ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਗੁਰਦੁਆਰਾ ਫਤਿਹਗੜ੍ਹ ਸਾਹਿਬ ਵਿਖੇ ਸ਼ਹੀਦ ਕਰ ਦਿੱਤਾ ਗਿਆ ਸੀ, ਉਹ ਤੋਂ ਬਾਅਦ ਉਹਨਾਂ ਦੀ ਸ਼ਹੀਦੀ ਤੋਂ ਬਾਅਦ ਮਾਤਾ ਜੀ ਨੂੰ ਇੱਥੇ ਆ ਕੇ ਭਾਈ ਮੋਤੀ ਰਾਮ ਮਹਿਰਾ ਜੀ ਨੇ ਜਦੋਂ ਸੁਨੇਹਾ ਦਿੱਤਾ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਇਸ ਜਗ੍ਹਾ ਤੇ ਜਿੱਥੇ gurdwara bibangarh sahib ਬਣਿਆ, ਇਸ ਜਗ੍ਹਾ ਤੇ ਜੰਗਲ ਹੋਣ ਕਰਕੇ ਉਹ ਤਿੰਨੇ ਸ਼ਰੀਰਾਂ ਨੂੰ ਇਸ ਜਗ੍ਹਾ ਤੇ ਸੁੱਟ ਦਿੱਤਾ ਗਿਆ, ਜੋ ਸੁੱਟ ਦਿੱਤਾ, ਰੱਖ ਦਿੱਤਾ ਗਿਆ ਕਹਿ ਲਓ, ਹਨਾ। ਤੇ ਉਸ ਤੋਂ ਬਾਅਦ ਸਰੀਰ ਨੂੰ ਰੱਖਣ ਤੋਂ ਬਾਅਦ ਇੱਥੇ ਜੰਗਲ ਜ਼ਿਆਦਾ ਹੋਣ ਕਰਕੇ ਜਿਹੜਾ ਮਾਰੋਖੋਰ ਕਹਿ ਦਈਏ ਜਾਨਵਰ ਸੀਗੇ, ਉਹ ਉਹਨਾਂ ਦੀ ਤਿੰਨੇ ਸ਼ਰੀਰਾਂ ਦੀ ਰਾਖੀ ਇੱਥੇ ਸ਼ੇਰ ਨੇ ਕੀਤੀ। ਅਠਤਾਲੀ ਘੰਟੇ ਤੱਕ ਸ਼ੇਰ ਨੇ ਰਾਖੀ ਕੀਤੀ ਤਿੰਨਾਂ ਸ਼ਰੀਰਾਂ ਦੀ। ਉਹ ਤੋਂ ਬਾਅਦ ਦੀਵਾਨ ਟੋਡਰਮੱਲ ਜੀ ਨੂੰ ਪਤਾ ਲੱਗਾ, ਜਦੋਂ ਦੀਵਾਨ ਟੋਡਰਮੱਲ ਜੀ ਫਿਰ ਆਏ, ਨਾਲ ਕੁਝ ਸੰਗਤਾਂ ਆਈਆਂ ਜਿਨ੍ਹਾਂ ਨੇ ਆਣ ਕੇ ਫਿਰ ਸਰੀਰ ਦੀ ਸੰਭਾਲ ਕੀਤੀ। ਜਿੱਥੇ ਗੁਰਦੁਆਰਾ ਜੋਤੀ ਸਰੂਪ ਹੈ, ਜਿੱਥੋਂ ਆਪਣਾ ਸੋਨੇ ਦੀਆਂ ਮੋਹਰਾਂ ਵਿਛਾ ਕੇ ਸਥਾਨ ਲਿਆ ਗਿਆ, ਜਗ੍ਹਾ ਸੰਸਕਾਰ ਵਾਸਤੇ ਲਿੱਤੀ ਗਈ। ਇੱਥੋਂ ਵੀ ਲਾਸ਼ਾਂ ਨੂੰ, ਤਿੰਨੇ ਸਰੀਰਾਂ ਨੂੰ ਐਨ ਆਪਣਾ ਇਸ਼ਨਾਨ ਕਰਾ ਕੇ ਚੰਗੀ ਤਰ੍ਹਾਂ ਮਹਾਰਾਜ ਦਾ ਨਾਂ ਨੂੰ ਲੈ ਕੇ ਤੇ ਉਹਨਾਂ ਨੂੰ ਇੱਥੋਂ ਉੱਥੇ ਲੈ ਕੇ ਜੋਤੀ ਸਰੂਪ ਲੈ ਕੇ ਗਏ। ਉੱਥੇ ਜਾ ਕੇ ਤਿੰਨਾਂ ਸਰੀਰਾਂ ਦਾ ਸੰਸਕਾਰ ਕੀਤਾ ਗਿਆ। ਨੀਚੇ ਥੜਾ ਸਾਹਿਬ ਬਣਿਆ, ਉੱਪਰ ਤੁਸੀਂ ਦਰਸ਼ਨ ਕਰ ਸਕਦੇ ਹੋ, ਤੁਸੀਂ ਸਾਰਾ ਗੁਰਦੁਆਰਾ ਦੇਖ ਸਕਦੇ ਹੋ। ਬਾਹਰ ਗੁਰਦੁਆਰਾ ਸਾਹਿਬ ਦਾ ਇਤਿਹਾਸ ਵੀ ਲਿਖਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਫਰ ਸ਼ਹਾਦਤ ਦੇ ਦਿਨ ਚੱਲ ਰਹੇ ਨੇ। ਦੇਖਿਆ ਜਾਵੇ ਤਾਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਜਿਹੜੀ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਹੋਈ ਸੀ। ਇਸ ਟਾਈਮ ਅਸੀਂ ਮੌਜੂਦ ਹਾਂ ਬਿਬਨਗੜ੍ਹ ਗੁਰਦੁਆਰਾ ਸਾਹਿਬ ਦੇ ਵਿੱਚ, ਜਿਸ ਨੂੰ ਕਿ ਥੜੇ ਵਾਲਾ ਗੁਰਦੁਆਰਾ ਸਾਹਿਬ ਵੀ ਕਿਹਾ ਜਾਂਦਾ ਹੈ। ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਦੇ ਹਾਂ। ਇਸ ਸਥਾਨ ਦੇ ਉੱਤੇ ਸ਼ੇਰਾਂ ਵੱਲੋਂ ਛੋਟੇ ਸਾਹਿਬਜ਼ਾਦਿਆਂ ਦੀ ਮ੍ਰਿਤਕ ਦੇਹ ਤੇ ਮਾਤਾ ਗੁਜਰ ਕੌਰ ਜੀ ਦੀ ਮ੍ਰਿਤਕ ਦੇਹ ਦੀ ਜਿਹੜੀ ਹੈ ਰਾਖੀ ਕੀਤੀ ਗਈ ਸੀ। ਆਦਮਖੋਰ ਜਾਨਵਰਾਂ ਤੋਂ ਉਹਨਾਂ ਦਾ ਬਚਾਓ ਕੀਤਾ ਗਿਆ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਗੁਰਦੁਆਰਾ ਫਤਿਹਗੜ੍ਹ ਸਾਹਿਬ ਵਿਖੇ ਸ਼ਹੀਦ ਕਰ ਦਿੱਤਾ ਗਿਆ ਸੀ, ਉਹ ਤੋਂ ਬਾਅਦ ਉਹਨਾਂ ਦੀ ਸ਼ਹੀਦੀ ਤੋਂ ਬਾਅਦ ਮਾਤਾ ਜੀ ਨੂੰ ਇੱਥੇ ਆ ਕੇ ਭਾਈ ਮੋਤੀ ਰਾਮ ਮਹਿਰਾ ਜੀ ਨੇ ਜਦੋਂ ਸੁਨੇਹਾ ਦਿੱਤਾ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਇਸ ਜਗ੍ਹਾ ਤੇ ਜਿੱਥੇ gurdwara bibangarh sahib ਬਣਿਆ, ਇਸ ਜਗ੍ਹਾ ਤੇ ਜੰਗਲ ਹੋਣ ਕਰਕੇ ਉਹ ਤਿੰਨੇ ਸਰੀਰਾਂ ਨੂੰ ਇਸ ਜਗ੍ਹਾ ਤੇ ਸੁੱਟ ਦਿੱਤਾ ਗਿਆ, ਜੋ ਸੁੱਟ ਦਿੱਤਾ, ਰੱਖ ਦਿੱਤਾ ਗਿਆ ਕਹਿ ਲਓ, ਹਨਾ। ਤੇ ਉਸ ਤੋਂ ਬਾਅਦ ਸਰੀਰ ਨੂੰ ਰੱਖਣ ਤੋਂ ਬਾਅਦ ਇੱਥੇ ਜੰਗਲ ਜ਼ਿਆਦਾ ਹੋਣ ਕਰਕੇ ਜਿਹੜਾ ਮਾਰੋਖੋਰ ਕਹਿ ਦਈਏ ਜਾਨਵਰ ਸੀਗੇ, ਉਹ ਉਹਨਾਂ ਦੀ ਤਿੰਨੇ ਸਰੀਰਾਂ ਦੀ ਰਾਖੀ ਇੱਥੇ ਸ਼ੇਰ ਨੇ ਕੀਤੀ। ਅਠਤਾਲੀ ਘੰਟੇ ਤੱਕ ਸ਼ੇਰ ਨੇ ਰਾਖੀ ਕੀਤੀ ਤਿੰਨਾਂ ਸਰੀਰਾਂ ਦੀ। ਉਹ ਤੋਂ ਬਾਅਦ ਦੀਵਾਨ ਟੋਡਰਮੱਲ ਜੀ ਨੂੰ ਪਤਾ ਲੱਗਾ, ਜਦੋਂ ਦੀਵਾਨ ਟੋਡਰਮੱਲ ਜੀ ਫਿਰ ਆਏ, ਨਾਲ ਕੁਝ ਸੰਗਤਾਂ ਆਈਆਂ ਜਿਨ੍ਹਾਂ ਨੇ ਆਣ ਕੇ ਫਿਰ ਸਰੀਰ ਦੀ ਸੰਭਾਲ ਕੀਤੀ। ਇੱਥੇ ਹੰਸਲੀ ਨਦੀ ਬਣੀ ਹੋਈ ਆ, ਉਸ ਨਦੀ ਤੋਂ ਤਿੰਨਾਂ ਸਰੀਰ ਦਾ ਸੰਸਕਾਰ ਆਪਣਾ ਉਹਨਾਂ ਨੂੰ ਇਸ਼ਨਾਨ ਕਰਾ ਕੇ ਉਹ ਤੋਂ ਬਾਅਦ ਵਿਮਾਨ ਦੇ ਵਿੱਚ ਲਿਜਾ ਕੇ ਜਿੱਥੇ ਗੁਰਦੁਆਰਾ ਜੋਤੀ ਸਰੂਪ ਹੈ, ਜਿੱਥੋਂ ਆਪਣਾ ਸੋਨੇ ਦੀਆਂ ਮੋਹਰਾਂ ਵਿਛਾ ਕੇ ਸਥਾਨ ਲਿਆ ਗਿਆ, ਜਗ੍ਹਾ ਸੰਸਕਾਰ ਵਾਸਤੇ ਲਿੱਤੀ ਗਈ। ਇੱਥੋਂ ਵੀ ਲਾਸ਼ਾਂ ਨੂੰ, ਤਿੰਨੇ ਸਰੀਰਾਂ ਨੂੰ ਐਨ ਆਪਣਾ ਇਸ਼ਨਾਨ ਕਰਾ ਕੇ ਚੰਗੀ ਤਰ੍ਹਾਂ ਮਹਾਰਾਜ ਦਾ ਨਾਂ ਨੂੰ ਲੈ ਕੇ ਤੇ ਉਹਨਾਂ ਨੂੰ ਇੱਥੋਂ ਉੱਥੇ ਲੈ ਕੇ ਜੋਤੀ ਸਰੂਪ ਲੈ ਕੇ ਗਏ। ਉੱਥੇ ਜਾ ਕੇ ਤਿੰਨਾਂ ਸਰੀਰਾਂ ਦਾ ਸੰਸਕਾਰ ਕੀਤਾ ਗਿਆ। ਇਹ gurdwara bibangarh sahib ਹੈ। ਇੱਥੇ ਤਿੰਨਾਂ ਸਰੀਰਾਂ ਦਾ ਰੱਖਿਆ ਗਿਆ ਸੀ। ਨੀਚੇ ਥੜਾ ਸਾਹਿਬ ਬਣਿਆ, ਉੱਪਰ ਤੁਸੀਂ ਦਰਸ਼ਨ ਕਰ ਸਕਦੇ ਹੋ, ਤੁਸੀਂ ਸਾਰਾ ਗੁਰਦੁਆਰਾ ਦੇਖ ਸਕਦੇ ਹੋ। ਬਾਹਰ ਗੁਰਦੁਆਰਾ ਸਾਹਿਬ ਦਾ ਇਤਿਹਾਸ ਵੀ ਲਿਖਿਆ ਹੈ। ਤੇ ਇਸ ਕਰਕੇ ਸੰਗਤ ਜਿਹੜੀ ਵੀ ਫਤਿਹਗੜ੍ਹ ਸਾਹਿਬ ਆਉਂਦੀ ਹੈ ਜਾਂ ਜੋਤੀ ਸਰੂਪ ਸਾਹਿਬ ਆਉਂਦੀ ਆ, ਉਹਨਾਂ ਨੂੰ ਬੇਨਤੀ ਆ ਕਿ gurdwara bibangarh sahib ਵੀ ਜ਼ਰੂਰ ਆ ਕੇ ਮੱਥਾ ਟੇਕਿਆ ਜਾਵੇ, ਤੇ ਜੋ ਲੋਕਾਂ ਨੂੰ ਇਤਿਹਾਸ ਤੋਂ ਜਾਣੂ ਹੋਣ ਤੇ ਸਾਰੀ ਦੁਨੀਆ ਨੂੰ ਇਸ ਚੀਜ਼ ਦਾ ਇਤਿਹਾਸ ਪਤਾ ਲੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਇਹ ਗੁਰਦੁਆਰਾ ਸਾਹਿਬ ਦੇ ਜੇ ਦਰਸ਼ਨ ਕਰ ਰਹੇ ਹੋ ਤਾਂ ਤੁਹਾਨੂੰ ਨਾਲ ਦੇ ਨਾਲ ਥੜਾ ਸਾਹਿਬ ਵੀ ਜਿਹੜੇ ਦਰਸ਼ਨ ਕਰਾਵਾਂਗੇ, ਜਿੱਥੇ ਮ੍ਰਿਤਕ ਦੇਹਾਂ ਨੂੰ ਲਿਆ ਕੇ ਰੱਖਿਆ ਗਿਆ ਸੀ। ਜੰਗਲ ਦੇ ਵਿੱਚ ਜਿਹੜਾ ਹੈ ਕਿ ਮੁਗਲ ਸਰਕਾਰ ਦੇ ਵੱਲੋਂ ਸੁੱਟ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਕਿ ਸ਼ੇਰਾਂ ਦੇ ਵੱਲੋਂ, ਦੋ ਸ਼ੇਰਾਂ ਦੇ ਵੱਲੋਂ ਜਿਹੜੀ ਕਿ ਰਾਖੀ ਕੀਤੀ ਗਈ, ਜਿਸ ਤੋਂ ਬਾਅਦ ਕਿ ਦੀਵਾਨ ਟੋਡਰਮੱਲ ਦੀ ਵੱਲੋਂ ਅਸ਼ਰਫੀਆਂ ਖੜੀ ਖੜੀਆਂ ਕਰਕੇ ਉੱਥੇ ਜੋਤੀ ਸਰੂਪ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਸੰਸਕਾਰ ਕੀਤਾ ਗਿਆ ਸੀਗਾ। ਤਾਂ ਇੱਕ ਰਾਤ ਰਾਖੀ ਕੀਤੀ ਸੀ ਸ਼ੇਰਾਂ ਨੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ, ਜਿੱਥੇ ਤੁਹਾਨੂੰ ਸਥਾਨ ਦੇ ਦਰਸ਼ਨ ਕਰਵਾ ਰਹੇ ਹਾਂ। ਪਵਿੱਤਰ ਸਥਾਨ ਜਿੱਥੇ ਕਿ ਸ਼ੇਰਾਂ ਦੇ ਵੱਲੋਂ ਰਾਖੀ ਕੀਤੀ ਗਈ ਸੀ। ਤਾਂ ਇਹ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ Bibangarh sahib ਇਹਨੂੰ ਕਹਿੰਦੇ ਨੇ ਤੇ ਨਾਲ ਥੜਾ ਸਾਹਿਬ ਵੀ ਕਿਹਾ ਜਾਂਦਾ ਹੈ। ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਨੇ ਸਾਂਝੀਆਂ ਕਰ ਰਹੇ ਹਾਂ। ਇਹ ਸ਼ੇਰਾਂ ਦਾ ਜਿਹੜਾ ਰੂਪ ਜਿਸ ਦੇ ਵੱਲੋਂ ਕਿ ਰਾਖੀ ਕੀਤੀ ਗਈ ਸੀ ਗੁਰੂ ਸਾਹਿਬ ਦੇ ਪੁੱਤਰਾਂ ਦੀ, ਮਾਤਾ ਗੁਜਰ ਕੌਰ ਜੀ ਦੀ, ਜਿੱਥੇ ਇਸ ਰਾਖੀ ਤੋਂ ਬਾਅਦ ਤੁਹਾਡੇ ਨਾਲ ਸਾਰੀਆਂ ਤਸਵੀਰਾਂ ਜ਼ਰੂਰ ਸਾਂਝੀਆਂ ਕਰਾਂਗੇ। ਤੁਹਾਨੂੰ ਥੜਾ ਦਿਖਾਉਂਦੇ ਹਾਂ ਜਿੱਥੇ ਭੋਰਾ ਸਾਹਿਬ ਦੇ ਵਿੱਚ ਮੌਜੂਦ ਹੈ। ਸਾਰੀ ਸੰਗਤ ਦੇ ਨਾਲ ਦੇ ਨਾਲ ਜਿਹੜੇ ਦਰਸ਼ਨ ਜ਼ਰੂਰ ਕਰਵਾ ਰਹੇ ਹਾਂ ਅਸੀਂ ਪਵਿੱਤਰ ਸਥਾਨ ਦੇ। ਰਾਗੀ ਜੱਥੇ ਜਿਹੜੇ ਨੇ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਕੀਰਤਨ ਕਰਨ ਵਾਸਤੇ ਪਹੁੰਚੇ ਹੋਏ ਨੇ। ਸੰਗਤਾਂ ਜਿਹੜੀਆਂ ਨੇ ਦੂਰੋਂ ਦੂਰੋਂ ਸ਼ਰਧਾਂਜਲੀ ਭੇਟ ਕਰਨ ਆਈਆਂ ਨੇ, ਨਤਮਸਤਕ ਹੋਣ ਆਈਆਂ ਨੇ। ਸਤਿਨਾਮ ਵਾਹਿਗੁਰੂ ਦਾ ਜਾਪ ਚੱਲ ਰਿਹਾ ਭੋਰਾ ਸਾਹਿਬ ਦੇ ਵਿੱਚ। ਜਿਹੜੀਆਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਾਂਗੇ, ਬਿਲਕੁਲ ਜਿੱਥੇ ਥੜਾ ਸਾਹਿਬ ਬਣਿਆ ਹੋਇਆ ਮਾਤਾ ਗੁਜਰ ਕੌਰ ਜੀ ਦਾ, ਛੋਟੇ ਸਾਹਿਬਜ਼ਾਦਿਆਂ ਦਾ। ਇਹ ਥੜਾ ਸਾਹਿਬ ਹੈ ਜਿੱਥੇ ਕਿ ਮ੍ਰਿਤਕ ਦੇਹਾਂ ਨੂੰ ਰੱਖਿਆ ਗਿਆ ਸੀਗਾ। ਮਾਤਾ ਗੁਜਰ ਕੌਰ ਜੀ ਦੀ ਮ੍ਰਿਤਕ ਦੇਹ ਨੂੰ ਜਿਹੜਾ ਕਿ ਇੱਥੇ ਰੱਖਿਆ ਗਿਆ, ਸ਼ੇਰਾਂ ਦੇ ਵੱਲੋਂ ਰਾਖੀ ਕੀਤੀ ਗਈ। ਰਾਤ ਰਾਖੀ ਕਰਨ ਤੋਂ ਬਾਅਦ ਜਿਹੜਾ ਕਿ ਇਸ ਤੋਂ ਬਾਅਦ ਮ੍ਰਿਤਕ ਦੇਹਾਂ ਨੂੰ ਜਿਹੜਾ ਸੰਸਕਾਰ ਵਾਸਤੇ ਇੱਥੋਂ ਦੀ ਲਿਜਾਂਦਾ ਗਿਆ। ਤਾਂ ਇਤਿਹਾਸ ਵਾਸਤੇ ਗੁਰਦੁਆਰਾ Bibangarh sahib ਜਿਹੜਾ ਇਸ ਦਾ ਨਾਮ ਰੱਖਿਆ ਹੈ। ਤੁਸੀਂ ਥੜੇ ਦੇਖ ਰਹੇ ਹੋ ਜਿਹੜੇ, ਪਹਿਲਾ ਥੜਾ ਜਿਹੜਾ ਹੈ ਥੜਾ ਬਾਬਾ ਜ਼ੋਰਾਵਰ ਸਿੰਘ ਜੀ ਦਾ, ਫਿਰ ਥੜਾ ਬਾਬਾ ਫਤਿਹ ਸਿੰਘ ਜੀ ਦਾ, ਜਿੱਥੇ ਕਿ ਸ਼ੇਰਾਂ ਵੱਲੋਂ ਰਾਖੀ ਕੀਤੀ ਗਈ ਆਦਮਖੋਰ ਜਾਨਵਰਾਂ ਤੋਂ ਬਚਾਉਣ ਵਾਸਤੇ।
ਇਹ ਪਵਿੱਤਰ ਤਸਵੀਰਾਂ ਨੇ ਗੁਰੂ ਘਰ ਦੀਆਂ, ਜਿਸ ਨੂੰ ਬਿਬਨਗੜ੍ਹ ਗੁਰਦੁਆਰਾ ਸਾਹਿਬ ਕਿਹਾ ਜਾਂਦਾ ਹੈ। ਨਿਹੰਗ ਸਿੰਘਾਂ ਦੇ ਵੱਲੋਂ ਇੱਥੇ ਆ ਕੇ ਦਰਸ਼ਨ ਕੀਤੇ ਜਾਂਦੇ ਨੇ, ਵੱਖ-ਵੱਖ ਸੰਗਤਾਂ ਪਹੁੰਚਦੀਆਂ ਨੇ। ਤਾਂ ਮੇਨ ਜਿਹੜਾ ਕਹਿ ਲਓ ਗੁਰਦੁਆਰਾ ਸਾਹਿਬ ਸਥਾਨ, ਜਿੱਥੇ ਕਿ ਪਵਿੱਤਰ ਸ਼ਰੀਰਾਂ ਨੂੰ ਰੱਖਿਆ ਗਿਆ ਸੀ। ਬਹੁਤ ਘੱਟ ਦਰਸ਼ਨ ਜਿਹੜੇ ਨੇ ਇਸ ਥਾਂ ਦੇ ਹੁੰਦੇ ਨੇ, ਕਿਉਂਕਿ ਸ਼ੇਰਾਂ ਦੇ ਵੱਲੋਂ ਜਦੋਂ ਰਾਖੀ ਕੀਤੀ ਗਈ ਸੀ ਗੁਰੂ ਸਾਹਿਬ ਦੇ ਪਰਿਵਾਰ ਦੀ, ਮਾਤਾ ਗੁਜਰ ਕੌਰ ਜੀ ਦੀ, ਤੇ ਉੱਥੇ ਹੀ ਛੋਟੇ ਸਾਹਿਬਜ਼ਾਦਿਆਂ ਦੇ ਮ੍ਰਿਤਕ ਦੇਹਾਂ ਨੂੰ ਜਿਹੜਾ ਕਿ ਜਦੋਂ ਇੱਥੇ ਮੁਗਲ ਸਰਕਾਰ ਦੇ ਵੱਲੋਂ ਲਿਆ ਕੇ ਰੱਖ ਦਿੱਤਾ ਗਿਆ ਸੀਗਾ ਤੇ ਇਹ ਕਿਹਾ ਗਿਆ ਸੀ ਕਿ ਸੰਸਕਾਰ ਜਿਹੜਾ ਸਾਡੇ ਵੱਲੋਂ ਨਹੀਂ ਕੀਤਾ ਜਾਏਗਾ। ਸ਼ਹਾਦਤ ਤੋਂ ਬਾਅਦ ਵਜ਼ੀਰ ਖਾਂ ਦੇ ਸਾਰੇ ਆਰਡਰ ਤੋਂ ਬਾਅਦ ਜਿਹੜਾ ਕਿ ਜਦੋਂ ਸਥਾਨ ਦੇ ਉੱਤੇ ਮ੍ਰਿਤਕ ਦੇਹਾਂ ਪਹੁੰਚੀਆਂ ਸੀ ਤਾਂ ਆਦਮਖੋਰ ਜਾਨਵਰ ਸੀ, ਇਹ ਸਾਰਾ ਜੰਗਲ ਸੀ ਔਰ ਜੰਗਲ ਤੋਂ ਬਾਅਦ ਜਦੋਂ ਆਦਮਖੋਰ ਜਾਨਵਰਾਂ ਤੋਂ ਬਚਾਓ ਵਾਸਤੇ ਸ਼ੇਰਾਂ ਨੇ ਰਾਖੀ ਕੀਤੀ ਸੀ। ਤੇ ਹੋਰ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਦੇ ਹਾਂ ਨਦੀ ਦੀਆਂ, ਹੰਸਲਾ ਨਦੀ ਦੀ ਜਿਹੜੀ ਇੱਕ ਕਹਿ ਲਓ ਯਾਦ ਇੱਕ ਜਿਹੜੀ ਕਿ ਇੱਥੇ ਤੁਹਾਨੂੰ ਦਰਸ਼ਨ ਕਰਵਾਵਾਂਗੇ, ਜਿੱਥੇ ਹੰਸਲਾ ਨਦੀ ਨਾਲ ਵਗਦੀ ਸੀ, ਜੰਗਲ ਸੀ ਇੱਥੇ, ਤੇ ਉਸ ਜੰਗਲ ਦੇ ਵਿੱਚ ਜਦੋਂ ਸਰੀਰਾਂ ਨੂੰ ਲਿਆ ਕੇ ਸੁੱਟ ਦਿੱਤਾ ਗਿਆ ਸੀਗਾ ਔਰ ਉਸ ਤੋਂ ਬਾਅਦ ਮ੍ਰਿਤਕ ਦੇਹਾਂ ਨੂੰ ਲਿਆ ਕੇ ਸੁੱਟ ਦਿੱਤਾ ਗਿਆ ਸੀ ਔਰ ਜਦੋਂ ਉਸ ਤੋਂ ਬਾਅਦ ਸ਼ੇਰਾਂ ਨੇ ਇੱਥੇ ਆ ਕੇ ਰਾਖੀ ਕੀਤੀ ਸੀ ਤੇ Bibangarh sahib ਇਸ ਦਾ ਨਾਮ ਗੁਰਦੁਆਰਾ ਸਥਾਨ ਪੈ ਚੁੱਕਿਆ ਹੈ। ਸ਼ੇਰਾਂ ਵਾਲਾ ਗੁਰਦੁਆਰਾ ਸਾਹਿਬ ਵੀ ਕਿਹਾ ਜਾਂਦਾ ਹੈ, ਗੁਰਦੁਆਰਾ ਥੜਾ ਸਾਹਿਬ ਵੀ ਕਿਹਾ ਜਾਂਦਾ ਇਸ ਸਥਾਨ ਨੂੰ, ਜਿੱਥੇ ਸ਼ੇਰਾਂ ਨੇ ਰਾਖੀ ਕੀਤੀ ਸੀਗੀ। ਇੱਕ ਯਾਦ ਜਿਹੜੀ ਗੁਰੂ ਸਾਹਿਬ ਦੀ ਮੌਜੂਦ ਹੈ ਇੱਥੇ, ਉਹ ਥੜਾ ਸਾਹਿਬ ਹੈ, ਪਵਿੱਤਰ ਥੜਾ ਸਾਹਿਬ, ਜਿੱਥੇ ਕਿ ਛੋਟੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਜੀ ਨੂੰ ਜਿਹੜਾ ਕਿ। ਤੇ ਤੁਸੀਂ ਆ ਦੇਖੋ ਜਿਵੇਂ ਸੰਗਤ ਪਹੁੰਚਦੀ ਹੈ, ਸੰਗਤ ਦੇ ਵੱਲੋਂ ਯਾਦ ਦੀ ਤੌਰ ਦੇ ਉੱਤੇ ਨਤਮਸਤਕ ਹੋਇਆ ਜਾਂਦਾ, ਇੱਥੇ ਦਰਸ਼ਨ ਕੀਤੇ ਜਾਂਦੇ ਨੇ ਇਸ ਸਥਾਨ ਦੇ। ਇੱਕ ਜਾਨਵਰ ਸ਼ੇਰ, ਇੱਕ ਜਾਨਵਰ ਜਿਸ ਦੇ ਵੱਲੋਂ ਆਦਮਖੋਰ ਜਾਨਵਰਾਂ ਦੇ ਤੋਂ ਬਚਾਉਣ ਵਾਸਤੇ ਜਿਹੜੀ ਕਿ ਰਾਖੀ ਕੀਤੀ ਗਈ ਸੀ। ਤਾਂ ਇਹ Bibangarh sahib ਇਸ ਦਾ ਨਾਮ ਪਿਆ ਸੀ। ਮਾਤਾ ਗੁਜਰ ਕੌਰ ਜੀ, ਥੜਾ ਬਾਬਾ ਜ਼ੋਰਾਵਰ ਸਿੰਘ ਜੀ। ਤੇ ਇਹ ਜਿਹੜੀ ਸਾਰੀ ਘਟਨਾ ਜਿਹੜੀ ਵੀ ਜੋ ਵੀ ਇਤਿਹਾਸ ਹੈ ਸਾਡਾ, ਉਹ ਸਤਾਰਾਂ ਸੌ ਚਾਰ ਈਸਵੀ ਦੇ ਜ਼ਾਲਮ ਮੁਗਲ ਸਰਕਾਰ ਨੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਨੂੰ ਬੜੀ ਬੇਰਹਿਮੀ ਦੇ ਨਾਲ ਗੁਰਦੁਆਰਾ ਫਤਿਹਗੜ੍ਹ ਸਾਹਿਬ ਸ਼ਹੀਦ ਕਰ ਦਿੱਤਾ ਸੀ। ਸ਼ਹੀਦੀਆਂ ਪਾ ਜਾਣ ਤੋਂ ਬਾਅਦ ਭਾਈ ਮੋਤੀ ਰਾਮ ਮਹਿਰਾ ਜੀ ਨੇ ਸਾਰੀ ਵਾਰਦਾਤ ਮਾਤਾ ਜੀ ਨੂੰ ਸੁਣਾਈ। ਮਾਤ- ਮਾਤਾ ਜੀ ਨੇ ਇਹ ਬਚਨ ਸੁਣ ਕੇ ਵਾਹਿਗੁਰੂ ਜੀ ਦਾ ਭਾਣਾ ਮੰਨਦੇ ਹੋਏ ਅਰਦਾਸ ਕੀਤੀ, ਤੇਰਾ ਕੀਆ ਮੀਠਾ ਲਾਗੇ, ਤੇ ਕਹਿਣ ਅਨੁਸਾਰ ਸਰੀਰ ਤਿਆਗ ਦਿੱਤਾ ਸੀ। ਤਾਂ ਜ਼ਾਲਮਾਂ ਨੇ ਤਿੰਨੋਂ ਪਵਿੱਤਰ ਸਰੀਰ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਪਿੱਛੇ ਵਗਦੀ ਹੰਸਲਾ ਨਦੀ ਦੇ ਕੰਢੇ ਸੰਘਣੇ ਜੰਗਲ ਦੇ ਵਿੱਚ ਇਸ ਅਸਥਾਨ ਤੇ ਸੁੱਟ ਦਿੱਤੇ ਸਨ, ਜਿਸ ਦੇ ਵਿੱਚ ਭਿਆਨਕ ਮਾਰ ਖੋਰੇ ਜਾਨਵਰ ਰਹਿੰਦੇ ਸਨ। ਇਹਨਾਂ ਜਾਨਵਰਾਂ ਤੋਂ ਸਰੀਰਾਂ ਦੀ ਰਾਖੀ ਲਈ ਇੱਕ ਬੱਬਰ ਸ਼ੇਰ ਨੇ ਅਠਤਾਲੀ ਘੰਟੇ ਤੱਕ ਇਸ ਅਸਥਾਨ ਤੇ ਕੀਤੀ ਸੀ ਤੇ ਦੀਵਾਨ ਟੋਡਰਮਲ ਤੇ ਸੰਗਤਾਂ ਨੇ ਇੱਥੇ ਆ ਕੇ ਪਵਿੱਤਰ ਸਰੀਰਾਂ ਦੀ ਸੰਭਾਲ ਕੀਤੀ। ਇੱਥੇ ਹੀ ਸਰੀਰਾਂ ਦਾ ਇਸ਼ਨਾਨ ਕਰਵਾ ਕੇ ਬਿਬਾਨ ਵਿੱਚ ਸਜਾ ਕੇ ਇੱਥੋਂ ਗੁਰਦੁਆਰਾ ਜੋਤੀ ਸਰੂਪ ਸਾਹਿਬ ਵਿਖੇ ਸੰਸਕਾਰ ਦੇ ਲਈ ਲਿਜਾਇਆ ਗਿਆ।
ਸੂਬੇ ਨੇ ਸੰਸਕਾਰ ਲਈ ਦੀਵਾਨ ਟੋਡਰਮੱਲ ਕੋਲੋਂ ਖੜੀਆਂ ਮੋਹਰਾਂ ਮੰਗੀਆਂ ਸੀ ਤੇ ਅਠਤਾਲੀ ਘੰਟੇ ਸ਼ੇਰਾਂ ਦੇ ਵੱਲੋਂ ਇਸ ਸਥਾਨ ਦੇ ਉੱਤੇ ਰਾਖੀ ਕਰਨ ਤੋਂ ਬਾਅਦ ਇਸੇ ਸਥਾਨ ਦੇ ਉੱਤੇ ਉਹਨਾਂ ਨੂੰ ਇਸ ਸਥਾਨ ਦੇ ਉੱਤੇ ਉਹਨਾਂ ਨੂੰ ਨਹਿਲਾ ਕੇ ਔਰ ਉਸ ਤੋਂ ਬਾਅਦ ਜਿਹੜਾ ਕਿ ਅੱਗੇ ਭੇਜਿਆ ਗਿਆ ਸੀ ਤੇ ਹੰਸਲਾ ਨਦੀ ਦੇ ਕੰਢੇ ਜਿਹੜਾ ਕਿ ਸੁੱਟ ਦਿੱਤਾ ਗਿਆ ਸੀ। ਤਸਵੀਰਾਂ ਤੁਹਾਡੇ ਨਾਲ ਪਵਿੱਤਰ ਸਾਂਝੀਆਂ ਕੀਤੀਆਂ ਨੇ, ਪਵਿੱਤਰ ਸਰੀਰਾਂ ਨੂੰ ਇੱਥੇ ਲਿਆਂਦਾ ਗਿਆ ਸੀ। ਤਾਂ ਇਹ ਇਤਿਹਾਸਕ ਗੁਰਦੁਆਰਾ ਸਾਹਿਬ ਦੇ ਦ- ਦਰਸ਼ਨ ਜੇ ਤੁਸੀਂ ਕਰ ਰਹੇ ਹੋ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਵਾਹਿਗੁਰੂ ਦਾ ਜਾਪ ਜ਼ਰੂਰ ਕਰਿਓ। ਹੋਰ ਵਧੇਰੀ ਵੀਡੀਓਜ਼ ਲਈ ਤੁਸੀਂ ਦੇਖਦੇ ਰਹੋ Ludhiana Times.